ਧੰਨਵਾਦ ਹੈ। ਇਧਰੋਂ ਕੁਲਦੀਪ ਔਲਖ ਜੀ ਸਾਡੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਕੁਲਦੀਪ ਔਲਖ ਜੀ, ਉਹਨਾਂ ਦਾ ਧੰਨਵਾਦ ਆ। ਆ ਵੇਖ ਰਿਹਾ ਵੀ ਦੁੱਗਾ ਵਾਲਾ ਦੁੱਗਾ ਵਾਲਾ ਹੋਈ ਪਈ ਐ। ਆ ਦੁੱਗਾ ਵਾਲਾ ਦੁੱਗਾ ਵਾਲਾ ਜੱਟ ਵੱਲੀਓ ਪਾਉਂਦਾ ਫਿਰਦਾ ਇੰਗਲੈਂਡ ਵਿੱਚ।
ਧੱਕ।
ਮਾ ਯੋਗਦਾਨ ਹੈ ਪੁਆਧ ਵਾਲੇ ਸ਼ੀਰੇ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਆ। ਆਹ ਵੇਖਦੇ ਵੀ ਇਸ ਸਮੇਂ ਕਹਿੰਦੇ ਵੀ ਕਬੱਡੀ ਪਾਉਣ ਦੇ ਲਈ ਸੋਨੀ ਵਧਿਆ ਹੋਇਆ ਹੈ। ਬ੍ਰੈਡ ਫੋਰਡ ਵਾਲੇ ਕਹਿੰਦੇ ਅਗਲੇ ਐਤਵਾਰ ਦੇ ਲਈ ਤਿੰਨ ਅਗਸਤ ਦੇ ਲਈ ਸੱਦੇ ਦੇ ਰਹੇ ਨੇ।
ਟੱਕਰ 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 ਟੱਕਰ, ਹਾਂ ਟੱਕਰ, ਹਾਂ ਟੱਕਰ, ਏ
ਲਓ ਦੁੱਗਾ ਵਾਲਾ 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 ਦੁੱਗਾ ਵਾਲਾ, ਟੱਕਰ ਅੱਤ ਸਿਰਾ ਅੱਤ ਸਿਰਾ ਅੱਤ ਸਿਰਾ ਅੱਤ ਕੇ ਨਹੀਂ ਰੀਸਾਂ।
ਬੱਲੇ ਬੱਲੇ, ਅੱਤ ਦਾ ਸਿਰਾ, ਅੱਤ ਦਾ ਸਿਰਾ ਓਏ ਦੁੱਗਾ ਵਾਲਿਆ, ਅੱਤ ਦਾ ਸਿਰਾ ਓਏ ਦੁੱਗਾ ਵਾਲਿਆ।
ਟੇਲੂ ਟੇਲੂ ਕਹਿਣਾ ਬਣਦਾ।
ਯੂਰਪ ਤੋਂ ਵੀ ਪੁੱਜੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਕਾਲਾ ਭਰਾ ਵੀ ਆਇਆ ਹੋਇਆ ਹੈ ਜਰਮਨੀ ਤੋਂ। ਕਹਿੰਦੇ ਗੱਲਾਂ ਰਾਜੂ ਹੋਣਾਂ ਦੀਆਂ, ਪਰ ਮਾਲੇ ਨੇ ਕੌਡੀ ਪਾ ਦਿੱਤੀ ਹੈ। ਹਾਉ ਚਾਰ ਜਾਫੀ ਤਿਆਰ ਹੈ। ਫੱਕਰ ਝੰਡਾ ਪਿੰਡ ਹੈ ਕਹਿੰਦੇ ਸੋਨੀ ਦਾ ਹੈ। ਪੰਜਾਬ ਦਾ ਲਾਸਟ ਪਿੰਡ, ਫਿਰ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਆਹ ਵੇਖਦੇ ਵੀ ਫੱਕਰ ਝੰਡੇ ਵਾਲਾ ਇਸ ਲਈ ਸੋਨੀ ਕਹਿੰਦੇ ਵੱਧ ਕੇ ਟਰਾਈ ਕਰ ਰਿਹਾ ਹੈ। ਹਾਉ ਮਾਲਾ ਤੇ ਮਾਲੇ ਦਾ ਭੰਗੜਾ ਪੈ ਗਿਆ ਨਾ। ਹਾਉ ਗੱਲਾਂ ਵੱਖਰੀਆਂ ਮੇਰੇ ਵੀਰ। ਏ ਆ ਏ ਆ ਚੱਕ
ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ। ਆ ਤਾੜੀਆਂ
ਪਾਉਣ ਦੇ ਲਈ ਮੈਦਾਨ ਵਿੱਚ ਏਕਮ ਆ ਗਿਆ।
ਏਕਮ ਆ ਗਿਆ। ਉਧਰੋਂ ਸਾਡਾ ਵੀਰ ਮਨਦੀਪ ਈਰਥਵਲਟਾ ਜੱਟ ਐਂਡ ਜੂਲੀਅਟ ਬਾਰ ਵਾਲੇ, ਉਹ ਵੀ ਸਾਡੇ ਵੀਰ ਜੁੜੇ ਹੋਏ ਨੇ। ਮੱਖਣ ਸਲੋ ਹੋਣਾ ਦੀ ਗੱਲ ਆ, ਅਮਰਤ ਵਰਮੀ ਹੋਣਾ ਦੀ ਗੱਲ ਆ। ਆ ਦੁੱਗਾ ਵਾਲਾ ਪੈ ਗਿਆ ਪਿੱਛੇ, ਦੁੱਗਾ ਵਾਲਾ ਪੈ ਗਿਆ ਪਿੱਛੇ, ਦੁੱਗਾ ਵਾਲਾ ਪੈ ਗਿਆ ਪਿੱਛੇ।
ਏ ਪੁਰਾਣਾ ਖੁੰਡ ਹੈ, ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਵੀ ਸਾਨੂੰ ਆਪਣੀ
ਅੱਤ ਅੱਤ ਕੁੰਡਿਆਂ ਦੇ ਸਿੰਗ ਫਸਣ ਵਾਲੀ ਗੱਲ ਹੈ। ਆ ਬਰਮਿੰਘਮ ਦੇ ਵਿੱਚ ਵੱਡੀਆਂ ਰੌਣਕਾਂ ਨੇ, ਡਾਢਾ ਇਕੱਠ ਆ, ਮੈਚ ਚੋਟੀ ਦਾ ਮੇਰੇ ਮਿੱਤਰੋ। ਆ ਵੱਖਰਾ ਹੁੰਦਾ ਨਜ਼ਾਰਾ ਨਹੀਂ, ਪਾਣੀ ਦੀਆਂ ਛੱਲਾਂ ਦਾ ਖੰਡਾ ਪੂਰਾ ਖੜਕਣਾ ਨਹੀਂ, ਚੋਟੀ ਦੇ ਮੱਲਾਂ ਦਾ।
ਚੋਟੀ ਦੀਆਂ ਮੱਲਾਂ ਦਾ, ਚੋਟੀ ਦੀਆਂ ਮੱਲਾਂ ਦਾ। ਹੋ ਮਾਲੇ ਦੀ ਰੇਡ, ਅਰਜਨ ਦੇ ਤੀਰ ਵਾਂਗੂ ਭੱਜ ਕੇ ਸੀਨੇ 'ਚ ਟੱਚ ਮਾਰਿਆ ਤੇ ਦੁਨੀਆ ਤੇ ਮਕਬੂਲ ਹੈ। ਆਹ ਸੀਜ਼ਨ ਦੇ ਵਿੱਚ ਕਹਿੰਦੇ ਖਿਡਾਰੀਆਂ ਨੇ ਪੂਰੀ ਧੱਕ ਪਾਈ ਹੋਈ ਹੈ। ਪੂਰੀ ਦੁਨੀਆ 'ਚ ਗੱਲਾਂ ਹੁੰਦੀਆਂ ਵੀ ਇੰਗਲੈਂਡ ਦੀ ਕੌਡੀ ਬਾਹਲੀ ਤਕੜੀ ਹੋ ਰਹੀ ਹੈ। ਲਓ ਉਧਰਲੇ ਪਾਸੇ ਮੱਲੀਆਂ ਵਾਲਾ ਤੇ ਦੂਜੇ ਪਾਸੇ ਕਹਿੰਦੇ ਰੁੜਕੀ ਵਾਲੇ ਸੋਹ ਨੂੰ ਮਾਣ ਹੈ ਤੇ ਦੂਜੇ ਪਾਸੇ ਕਹਿੰਦੇ ਬਿੰਦੋ ਟਵਾਲ ਫਰਾਲੇ ਵਾਲੇ ਨੂੰ ਮਾਣ ਹੈ ਮੇਰੇ ਵੀਰੋ।
ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ। ਅੱਤ ਦਾ ਸਿਰਾ ਪੈਂਦਾ ਭੰਗੜਾ, ਵਾਦੇ ਲਲਕਾਰੇ, ਵਾਦੀਆਂ ਤਾੜੀਆਂ, ਵਾਦੀਆਂ ਤਾੜੀਆਂ ਸੁੱਖੇ ਦੀ ਟੀਮ ਦੇ ਲਈ, ਮੱਠੱਡਾਂ ਦੇ ਸੱਤੇ ਦੇ ਲਈ, ਭਿੰਦੇ ਦੇ ਲਈ, ਕੁਲਵਿੰਦਰ ਸੋਤਾ, ਆਓ ਕਾਲਾ ਸੋਤਾ ਚੱਕ ਦੇਨੇ ਵਾਲੀ ਦੀ ਟੀਮ ਖੇਡਦੀ ਹੈ। ਜੱਸੀ ਪੰਜਾਬੀ ਜੰਕਸ਼ਨ ਵਾਲਾ, ਪਾਲੇ ਸੰਘੇ ਦਾ, ਪਾਲੇ ਬਾਜਵੇ ਹੋਣਾ ਦਾ, ਕੰਮੇ ਔਜਲੇ ਹੋਣਾ ਦਾ ਧੰਨਵਾਦ। ਆਓ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਆਓ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ।
ਏ ਟੱਕਰ ਟੱਕਰ, ਆ ਤੇ ਹਾਲੇ ਜੱਟ ਕਹਿੰਦੇ ਪੂਰਾ ਕਾਇਮ ਹੈ। ਉਹ ਨਹੀਂ ਉਹ ਹਾਰਦਾ ਹਾਲੇ ਤਾਂ ਜੱਟ।
ਪੂਰਾ ਕਾਇਮ ਆ, ਪੂਰਾ ਕਾਇਮ ਆ, ਇਹ ਵੀ ਕਹਿੰਦੇ ਵਹਿਮ ਲਓ ਸਾਹਮਣੇ ਦੋਦੜੇ ਭਾਦੜੇ ਵਾਲਾ ਵਧਿਆ ਹੋਇਆ ਹੈ।
ਪਾਉਣ ਦਿੱਤਾ ਜਾਵੇਗਾ। ਆਓ ਸਾਹਮਣੇ ਕਬੱਡੀ।
ਬੇਲੇ ਸੰਧੂ ਅਮਰੀਕਾ ਵਾਲੇ ਦਾ, ਗੁਰਮੇਲ ਢੇਸੀ ਹੋਣਾ ਦਾ, ਅਮਰੀਕ ਚਾਲ ਹੋਣਾ ਦਾ, ਸਾਰਿਆਂ ਦਾ ਸਤਿਕਾਰ ਕਰਦੇ ਆ ਸਾਡੇ ਅਮਰੀਕ, ਜਿੱਥੇ ਕਹਿੰਦੇ ਵੀ ਕੁਲਦੀਪ ਔਲਖ ਦੀ ਗੱਲ ਆ, ਪਰ ਦੁੱਗਾ ਵਾਲਾ, ਆਓ ਦੁੱਗਾ ਵਾਲਾ, ਆਓ ਦੁੱਗਾ ਵਾਲਾ, ਦੁੱਗਾ ਵਾਲਾ ਕਰੂ ਫਾਟਕ ਬੰਦ, ਦੱਸੂ ਸਮਾਂ।
ਆਓ ਆਓ ਹੇ ਵਾਹ ਓਏ ਸੋਨੀ, ਵਾਹ ਓ ਸੋਨੀ, ਮੇਲਾ ਗੂੰਜ ਉੱਠਿਆ, ਮੇਲਾ ਨੱਚ ਉੱਠ।
ਆਓ ਭਾਦੜੇ ਵਾਲਾ, ਭਾਦੜੇ ਵਾਲਾ। ਬਿੱਲਾ ਸੰਧੂ ਜੀ ਅਮਰੀਕਾ ਵਾਲਿਆਂ ਵੱਲੋਂ ਖੁਸ਼ੀ ਦੇ ਲਈ ਸੌ ਡਾਲਰ ਦੀ ਗੱਲ ਹੈ। ਆਓ ਪੁਲਿਸ ਹੈ, ਪੁਲਿਸ ਹੈ, ਪੁਲਿਸ ਹੈ।
ਲਾਓ ਕਿਆ ਬਾਤ ਹੈ, ਪੁਲਸੀਏ ਦੇ ਐਕਸ਼ਨ ਆਹ ਦਰਸ਼ਕਾਂ ਦਾ ਚਿੱਤ ਖੁਸ਼ ਕਰਦੇ ਆ। ਉਦੋਂ ਸਾਡੇ ਲੱਡੂ ਭਾਜੀ ਟਰੱਕਾਂ ਵਾਲੇ ਤੇ ਨਾਲ ਗੌਰਵ ਭਾਜੀ ਹੁਣੀ ਐਨ ਆਨੰਦ ਮਾਣਦੇ, ਇਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ। ਐਨ ਦੁਨੀਆ ਖੁਸ਼ ਹੈ ਮੇਰੇ ਮਿੱਤਰੋ, ਇੰਗਲੈਂਡ ਦੀ ਕੌਡੀ ਤੋਂ ਕਹਿੰਦੇ ਆਪਾਂ ਮਾਰਦੇ ਆ। ਆਓ ਸਾਰੀਆਂ ਕਲੱਬਾਂ ਮੇਰੇ ਮਿੱਤਰੋ।
ਇਹ ਬੂਟਾ, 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 ਬੂਟਾ ਅਣਦਾਣੇ ਦਾ, ਬੂਟਾ ਅਣਦਾਣੇ ਦਾ, ਬੂਟਾ ਅਣਦਾਣੇ ਦਾ, ਲੁੱਟੂਗਾ ਮੇਲਾ ਬਰਮਿੰਘਮ ਦਾ, ਬੂਟਾ ਅਣਦਾਣੇ ਦਾ, ਲੁੱਟੂਗਾ ਮੇਲਾ ਬਰਮਿੰਘਮ ਦਾ।
ਹੇ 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 ਹੇ
ਆ ਮਠੱਡਾਂ ਦੇ ਸਤੀਆਂ ਟੀਮ ਉਹਨਾਂ ਦੀਆਂ ਖੇਡਦੀਆਂ ਨੇ ਜਿਨ੍ਹਾਂ ਦੇ ਰਿਕਾਰਡ ਬੋਲਦੇ ਨੇ, ਰਿਕਾਰਡ ਉਹਨਾਂ ਦੇ ਬੋਲਦੇ ਨੇ ਜਿਨ੍ਹਾਂ ਨੇ ਤੋੜੇ ਹੁੰਦੇ ਆ। ਆ ਨੱਕ ਤੇ ਨੱਕੇ ਮੋੜਨੇ ਪੈਂਦੇ ਨੇ ਰਿਕਾਰਡ ਬਣਾਉਣ ਦੇ ਲਈ, ਕਈਆਂ ਦੇ ਤੋੜਨੇ ਪੈਂਦੇ ਨੇ ਚੋਟੀ ਦੇ ਮੱਲਾਂ ਦੇ ਦਰ- ਇਹ ਆਓ ਸੋਨੀ ਨੇ ਪਾ ਦਿੱਤੀ ਹੈ।
ਡੀ ਉਸੇਲੇ
ਕੁਲਵੰਤ ਸਿੰਘ ਦਿਲ ਦਾ ਚੰਗਾ ਹਾਂ, ਕੁਲਵੰਤ ਸੰਘਾ ਦਿਲ ਦਾ ਚੰਗਾ, ਸ਼ੀਰਾ ਪੁਆਧਰਾ ਹਾਂ, ਮਾਣਮੱਤੀਆਂ ਸ਼ਖਸੀਅਤਾਂ ਨੇ।
ਜੱਫੇ ਤੇ ਜੱਫਾ, ਜੱਫੇ ਤੇ ਜੱਫਾ ਜੈਂਗੋ,
ਆਹ ਵੇਖਦੇ ਵੀ ਇਸ ਸਮੇਂ ਜੱਫਾ ਲੱਗੂ, ਜੱਫਾ ਲੱਗੂ ਜਾਂ ਰੇਡਰ ਭੱਜੂ, ਜੱਫਾ ਲੱਗੂ ਜਾਂ ਰੇਡਰ ਭੱਜੂ, ਜੱਫਾ ਠਾ ਜੱਫਾ ਆ ਠਾ ਜੱਫਾ ਜ਼ਿਆਦਾ ਆ, ਜ਼ਿਆਦਾ ਗੱਲਾਂ ਜੋਧੇ ਦੀਆਂ, ਗੱਲਾਂ ਜਾਦੇ ਦੀਆਂ, ਗੱਲਾਂ ਜੋਧੇ ਦੀਆਂ, ਗੱਲਾਂ ਜਾਦੇ ਦੀਆਂ।
ਜੱਫੇ ਤੇ ਜੱਫਾ, ਜੱਫੇ ਤੇ ਜੱਫਾ। ਓਏ ਵਾਹ ਓਏ ਵਾਹ, ਉਹ ਕਿਸਮਤ ਦੇ ਬਲੀਆ।
ਰੀਨੀ ਖੀਰ ਤੇ ਇਹਨੇ ਪਾ ਦਿੱਤੀ ਹੈ ਰੇਡ, ਪੁਲਸੀਏ ਨੇ ਪਾ ਦਿੱਤੀ ਹੈ। ਹੁਣ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਆਹ ਵੇਖਦੇ ਵੀ ਇਸ ਸਮੇਂ ਫੂਲਾ ਸ਼ੂਸ਼ਕ ਦਾ ਹੈ। ਆਓ ਫੂਲਾ ਸ਼ੂਸ਼ਕ ਦਾ ਸਿਰੇ ਦਾ ਜੱਫਾ ਲੱਗ ਗਿਆ ਅੱਤ।
ਹਾਂ ਹੋਇਆ ਪਿਆ।